ਹਾਂਜੀ ਪ੍ਰਧਾਨ ਜੀ, ਕੀ ਨਾਂ ਤੇ ਕਿਹੜੀ ਜਥੇਬੰਦੀ ਤੋਂ?
ਹਾਂਜੀ, ਮੈਂ ਜਸਪਾਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਆਗੂ ਅਰਨੀਵਾਲਾ, ਜ਼ਿਲ੍ਹਾ ਫਾਜ਼ਿਲਕਾ। ਅੱਜ ਦਾ ਜੋ ਸਾਡਾ ਲਾਸਟ ਅੱਜ ਦਿਨ ਉਗਰਾਹਾਂ ਸਾਹਿਬ ਦੇ ਸਟੇਜ ਤੋਂ ਉੱਥੋਂ ਅਸੀਂ ਸੁਣ ਕੇ ਸਾਰਾ ਸਪੀਚ ਉਹਨਾਂ ਦੀ, ਜੋ ਉਹਨਾਂ ਨੇ ਦੱਸਿਆ ਵੀ ਜਿਹੜੀ ਖੇਤੀ ਨੀਤੀ ਹੈ ਇਸ ਦੇ ਖਲੜੇ ਬਾਰੇ ਜਿਹੜਾ ਤੀਹ ਸਤੰਬਰ ਸਰਕਾਰ ਨੇ ਆਖਿਆ ਵੀ ਤੀਹ ਸਤੰਬਰ ਨੂੰ ਅਸੀਂ ਤੁਹਾਨੂੰ ਸੌਂਪਾਂਗੇ, ਤੇ ਇਹ ਅਸੀਂ ਇੱਕ ਜਿੱਤ ਦਾ ਇੱਕ ਕਦਮ ਕਹਿ ਸਕਦੇ ਹਾਂ, ਕਿਉਂਕਿ ਆਉਣ ਵਾਲਾ ਜਿਹੜਾ ਸੰਘਰਸ਼ ਹੈ, ਜੇ ਸਰਕਾਰ ਆਪਦੀ ਜ਼ਬਾਨ ਤੋਂ ਮੁੱਕਰਦੀ ਹੈ ਤਾਂ ਆਉਣ ਵਾਲਾ ਸੰਘਰਸ਼ ਹੋਰ ਵੀ ਤਿੱਖਾ ਹੋ ਸਕਦਾ ਹੈ। ਇਹ ਵੀ ਆਪਣੇ ਉਗਰਾਹਾਂ ਸਾਹਿਬ ਨੇ ਆਖਿਆ ਵੀ ਅਗਲੇ ਤੀਹ ਤਰੀਕ ਤੋਂ ਬਾਅਦ ਅਗਲੇ ਸੰਘਰਸ਼ ਦੀ ਆਪਾਂ ਤਿਆਰੀ ਕਰਾਂਗੇ ਜੇ ਸਰਕਾਰਾਂ ਆਪਣੇ ਵਾਅਦਿਆਂ ਤੋਂ ਮੁੱਕਰਦੀਆਂ। ਕਿਉਂ ਖੇਤੀ ਨੀਤੀ ਦੇ ਵਿੱਚ ਸਾਰੇ ਹੀ ਆਪਣੇ ਕਰਜ਼ੇ, ਖੁਦਕੁਸ਼ੀਆਂ, ਆਪਣੇ ਫਸਲੀ ਐਮਐਸਪੀ ਦੀ ਗਾਰੰਟੀ, ਇਹ ਸਾਰੇ ਕਾਨੂੰਨ ਉਸੇ ਦੇ ਵਿੱਚ ਹੀ ਆ ਜਾਣੇ ਆ। ਮੁਆਵਜ਼ੇ, ਖਰਾਬੇ, ਆਪਣੀਆਂ ਸਾਰੀਆਂ ਗੱਲਾਂ ਬਾਤਾਂ ਜੇ ਖੇਤੀ ਨੀਤੀ ਸਹੀ ਤਰੀਕੇ ਨਾਲ ਲਾਗੂ ਕਰਦੇ ਆ, ਉਹਦੇ ਵਿੱਚ ਸਾਰੇ ਮਸਲੇ ਨਿਬੜਨਗੇ। ਤੇ ਇੰਨੀਆਂ ਗੱਲਾਂ ਕਰਦੇ ਹੋਏ ਆਪਾਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਸਾਰਿਆਂ ਨੇ ਘਰਾਂ ਨੂੰ ਚਾਲੇ ਪਾਉਣੇ ਆ ਤੇ ਸਾਰਿਆਂ ਨੇ ਤੰਦਰੁਸਤੀ ਨਾਲ ਆਪਾਂ ਘਰੋਂ ਘਰੀ ਪਹੁੰਚਣਾ, ਬੜੇ ਆਰਾਮ ਨਾਲ, ਕਾਹਲੀ ਨਹੀਂ ਕਰਨੀ। ਸੋ ਇਹਨਾਂ ਦੇ ਜੈਕਾਰੇ ਲਾ ਕੇ ਆਪਾਂ ਇਸ ਮੋਰਚੇ ਦੀ ਅੱਜ ਸਮਾਪਤੀ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਹਕੂਮਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਧੰਨਵਾਦ ਜੀ।
ਪ੍ਰਧਾਨ ਜੀ, ਕੀ ਨਾਂ ਤੇ ਕਿਹੜੀ ਜਥੇਬੰਦੀ?
ਆਮ ਤਾਂ ਮੈਨੂੰ ਨਿੱਕਾ ਬਰਾੜ ਹੀ ਕਹਿ ਦਿੰਦੇ ਆ। ਨਾਮ ਮੇਰਾ ਗੁਰਚਰਨ ਸਿੰਘ ਹੈ, ਪਿੰਡ ਮੇਰਾ ਜੰਡ ਵਾਲਾ।
ਤੇ ਪ੍ਰਧਾਨ ਜੀ, ਤੁਸੀਂ ਜੋ ਅੱਜ ਸਤਸੰਗ ਵਾਪਸ ਜਾ ਰਹੀ ਹੈ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਨਾ ਮਹਾਰਾਜ ਸਾਰਿਆਂ ਦੀ ਇਹਨਾਂ ਦੀ ਜੋ ਇੱਥੇ ਕਾਮਨਾ ਨਾਲ ਆਏ ਸੀਗੇ, ਇਹਨਾਂ ਦੀ ਸਰਕਾਰ ਨੇ ਵੀ ਅੱਗੋਂ ਸੁਣੀ ਆ ਤੇ ਇਹਨਾਂ ਦਾ ਫੈਸਲਾ ਜੋ ਹੋਇਆ ਉਹ ਸਰਕਾਰ ਵੱਲੋਂ, ਇਹ ਅੱਜ ਖੁਸ਼ੀ-ਖੁਸ਼ੀ ਸਾਰੇ ਘਰੇ ਜਾਣ, ਪਰਮਾਤਮਾ ਇਹਨਾਂ ਦੀ ਮਿਹਰ ਭਰਿਆ ਸਿਰ ਤੇ ਹੱਥ ਰੱਖੇ।
ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਉਣ ਵਾਲੇ ਜੇ ਸਰਕਾਰ ਇਸੇ ਤਰ੍ਹਾਂ ਹੀ ਫੇਰ ਭੱਜੂਗੀ ਤਾਂ ਅਸੀਂ ਡਟ ਕੇ ਫੇਰ ਖੜਾਂਗੇ। ਤੇ ਬਾਕੀ ਜਿਹੜੇ ਪਿੰਡਾਂ 'ਚ ਹਾਲੇ ਸੁੱਤੇ ਲੋਕ ਆ, ਉਹਨਾਂ ਨੂੰ ਜ਼ਰੂਰ ਉੱਠਣਾ ਚਾਹੀਦਾ। ਇਹ ਇੱਕ ਦਾ ਕੰਮ ਨਹੀਂ, ਇਹ ਘਰ ਘਰ ਚੁੱਲ੍ਹੇ ਦੀ ਅੱਗ ਹੈ ਤੇ ਹਰ ਇੱਕ ਨੂੰ ਉੱਠਣਾ ਚਾਹੀਦਾ। ਜਿਹਦੀ ਮੁੱਛ ਦਾ ਸਵਾਲ ਆ ਉਹਨੂੰ ਜ਼ਰੂਰ ਇੱਥੇ ਆਉਣਾ ਚਾਹੀਦਾ, ਜਿਹਦੇ ਮੁੱਛ ਹੈ ਨਹੀਂ ਉਹ ਬੇਸ਼ੱਕ ਘਰੇ ਬੈਠੇ ਰਹਿਣ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਧੰਨਵਾਦ।
ਇਹ ਹਕੂਮਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਧੰਨਵਾਦ ਜੀ।